ਪਿਆਰੇ ਦਰਸ਼ਕ ਸਾਹਿਬਾਨ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ। ਅੱਜ ਬਹੁਤ ਪਵਿੱਤਰ ਦਿਹਾੜਾ ਹੈ। ਅੱਜ amritsar ਸ਼ਹਿਰ ਦੇ ਬਾਨੀ, ਬਾਣੀ ਦੇ ਰਚਨਾਕਾਰ, ਚੌਥੀ ਪਾਤਸ਼ਾਹੀ ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ। ਤੇ ਆਓ ਆਪਾਂ ਗੁਰੂ ਸਾਹਿਬ ਦੀ ਮਹਾਨ ਸ਼ਖਸੀਅਤ, ਉਹਨਾਂ ਦੀ ਦੇਣ, ਬਾਣੀ ਰਚਨਾ, ਉਹਨਾਂ ਵੱਲੋਂ ਕੀਤੇ ਮਹਾਨ ਕਾਰਜਾਂ ਬਾਰੇ ਕੁਝ ਗੱਲਾਂ ਸਾਂਝੀਆਂ ਕਰਦੇ ਹਾਂ। ਮੈਂ ਜਿੰਨੀ ਮੈਨੂੰ ਬੁੱਧ ਬਖਸ਼ੀ ਹੈ, ਉਹਦੇ ਮੁਤਾਬਕ ਮੈਂ ਕੋਸ਼ਿਸ਼ ਕਰਾਂਗਾ ਮੈਂ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾ ਸਕਾਂ। ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਨੂੰ ਲਾਹੌਰ ਸ਼ਹਿਰ ਦੀ, ਜਿਹੜੇ ਅਨਵਰ ਨੇ ਪੰਜਾਬ ਦੀ ਰਾਜਧਾਨੀ ਸੀ, ਉਹਦਾ ਇੱਕ ਇਲਾਕਾ ਹੈ ਚੂਨਾ ਮੰਡੀ। ਉਸ ਇਲਾਕੇ ਵਿੱਚ ਪਿਤਾ ਹਰਦਾਸ ਤੇ ਮਾਤਾ ਦਇਆਵੰਤੀ ਦੇ ਘਰ ਬਾਲਕ ਦਾ ਜਨਮ ਹੋਇਆ। ਕਿਉਂਕਿ ਪਹਿਲਾ ਹੀ ਬੱਚਾ ਸੀ, ਪਹਿਲੀ ਔਲਾਦ ਸੀ ਤੇ ਉਹ ਵੀ ਪੁੱਤਰ ਸੀ। ਤੇ ਆਮ ਤੌਰ 'ਤੇ ਪੰਜਾਬ 'ਚ ਰਿਵਾਜ ਹੈ ਕਿ ਜਿਹੜਾ ਪਹਿਲਾ ਪੁੱਤ ਹੁੰਦਾ ਉਹਨੂੰ ਉਹਨੂੰ ਜੇਠਾ ਪੁੱਤ ਕਹਿੰਦੇ ਆ। ਜੇ ਨਾਂ ਵੀ ਰੱਖ ਲੈਂਦੇ ਉਹਨੂੰ ਜੇਠਾ ਜ਼ਰੂਰ ਕਹਿੰਦੇ, ਜੇਠਾ ਪੁੱਤ। ਉਹਨਾਂ ਨੇ ਨਾਂ ਹੀ ਜੇਠਾ ਰੱਖਿਆ ਮਾਤਾ ਪਿਤਾ ਨੇ। ਜੇਠਾ ਜੀ ਜਦੋਂ ਹਾਲੇ ਰਿੜ੍ਹਨ ਲੱਗੇ, ਫਿਰ ਥੋੜ੍ਹਾ ਬਹੁਤਾ ਤੁਰਨ ਲੱਗੇ, ਤੇ ਉਹਨਾਂ ਦੇ ਮਾਤਾ ਪਿਤਾ ਬਚਪਨ ਵਿੱਚ ਹੀ ਦੋਵੇਂ ਹੀ ਐਸਾ ਭਾਣਾ ਵਰਤਿਆ ਅਕਾਲ ਪੁਰਖ ਦਾ, ਕਿਉਂਕਿ ਭਾਣੇ ਅੰਦਰ ਹੀ ਸਭ ਕੁਝ ਹੁੰਦਾ ਹੈ, ਤਾਂ ਉਹ ਇਸ ਸੰਸਾਰ ਤੋਂ ਚਲੇ ਗਏ, ਯਾਨੀ ਉਹ ਉਹਨਾਂ ਦਾ ਦੇਹਾਂਤ ਹੋ ਗਿਆ। ਉਸ ਤੋਂ ਬਾਅਦ ਫਰਜ਼ ਤਾਂ ਇਹ ਬਣਦਾ ਸੀ ਕਿ ਜਿਹੜੇ ਸ਼ਰੀਕ ਨੇ, ਰਿਸ਼ਤੇਦਾਰ ਸਨ, ਉਹ ਉਹਨਾਂ ਦੀ ਸੰਭਾਲ ਕਰਦੇ। ਥੋੜ੍ਹੇ ਦਿਨ ਕੀਤੀ ਉਹਨਾਂ ਨੇ, ਬਾਅਦ ਵਿੱਚ ਉਹਨਾਂ ਨੂੰ ਜਿਵੇਂ ਸਮਾਜ ਇੱਕ ਦੇ ਦਿੰਦਾ ਨਾਂ ਯਤੀਮ, ਕਿ ਯਤੀਮ ਨੂੰ ਕਿਹੜਾ ਸੰਭਾਲਦਾ ਫਿਰੇ ਜੀ। ਉਹਨਾਂ ਦੇ ਨਾਨੀ ਜੀ ਇਸ ਵਰਤਾਰੇ ਤੋਂ ਦੁਖੀ ਹੋ ਕੇ ਉਹਨਾਂ ਨੂੰ ਬਾਸਰ ਕੇ ਗਿੱਲਾਂ, ਜ਼ਿਲ੍ਹਾ amritsar ਲੈ ਆਏ, ਜਿਹੜਾ ਗੁਰੂ ਨਗਰੀ ਹੈ। ਉੱਥੇ ਉਹ ਤਕਰੀਬਨ ਸੱਤ ਸਾਲ ਰਹੇ। ਸੱਤ ਸਾਲ ਰਹਿ ਕੇ ਉਹਨਾਂ ਨੇ ਕਿਸੇ ਅੱਗੇ ਹੱਥ ਨਹੀਂ ਅੱਡਿਆ। ਛੋਟਾ ਜਿਹਾ ਬਾਲਕ, ਕਿੰਨੀ ਸੋਝੀ ਸਤਿਗੁਰੂ ਨੇ ਬਖਸ਼ੀ ਹੈ, ਜਿਹੜੀ ਅੱਗੇ ਜਾ ਕੇ ਇਹ ਜਿਹੜਾ ਬੀਜ ਸੀ ਨਾ, ਇਹਨੂੰ ਇਹਨੇ ਬਹੁਤ ਵੱਡਾ ਰੁੱਖ ਬਣਨਾ ਸੀ। ਉਹਦੇ ਵਿੱਚ, ਉਸ ਬਾਲਕ ਵਿੱਚ ਕਿਰਤ ਦੀ ਮਹਾਨਤਾ ਸੀ, ਉਹਨੇ ਸਮਝੀ ਹੋਈ। ਉਹਨੇ ਕਿਸੇ ਅੱਗੇ ਹੱਥ ਅੱਡਣ ਦੀ ਬਜਾਏ ਛੋਟਾ ਮੋਟਾ ਕੰਮ ਕਰਕੇ, ਕਿਰਤ ਕਰਕੇ ਆਪਣਾ ਤੇ ਆਪਣੀ ਨਾਨੀ ਦਾ ਜਿਹੜਾ ਸੀ ਉਹ ਗੁਜ਼ਾਰਾ ਕਰਨ ਦਾ ਸਿਲਸਿਲਾ ਬਣਾਇਆ, ਜੁਗਾੜ ਬਣਾਇਆ, ਰੋਟੀ ਪਾਣੀ ਪ੍ਰਸ਼ਾਦਾ ਇਸ ਤਰ੍ਹਾਂ ਛਕਦੇ ਰਹੇ ਤੇ ਨਾਲ ਗੁਰੂ ਘਰ ਦੀ ਸੇਵਾ ਵੀ ਕਰਦੇ ਰਹੇ। ਸੇਵਾ ਦੀ ਚੇਟਕ ਉਦੋਂ ਹੀ ਲੱਗ ਗਈ ਸੀ। ਤੇ ਉਸ ਤੋਂ ਬਾਅਦ ਫਿਰ ਉੱਥੇ ਰਹੇ ਸੱਤ ਸਾਲ। ਫਿਰ ਪੰਜ ਸਾਲ ਬਾਅਦ ਆ ਗਏ ਇੱਥੇ ਸ਼੍ਰੀ ਗੋਇੰਦਵਾਲ ਸਾਹਿਬ। ਸ਼੍ਰੀ ਗੋਇੰਦਵਾਲ ਸਾਹਿਬ ਸਿੱਖੀ ਦਾ ਮਰਕਜ਼ ਸੀ ਉਸ ਵੇਲੇ ਬਹੁਤ ਵੱਡਾ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਗੱਦੀ ਤੇ ਸੁਭਾਇਮਾਨ ਸਨ। ਉੱਥੇ ਕਾਰ ਸੇਵਾ ਚੱਲ ਰਹੀ ਸੀ ਉਦੋਂ ਬਾਉਲੀ ਸਾਹਿਬ ਦੀ। ਬਾਉਲੀ ਸਾਹਿਬ ਦਾ ਨਿਰਮਾਣ ਹੋ ਰਿਹਾ ਸੀ, ਸੰਗਤਾਂ ਸੇਵਾ ਕਰਦੀਆਂ ਸਨ। ਉੱਥੇ ਬਾਲਕ ਨੇ ਘੁੰਗਣੀਆਂ ਵੇਚਣ ਦਾ ਕੰਮ ਸ਼ੁਰੂ ਕੀਤਾ। ਘੁੰਗਣੀਆਂ ਕਹਿੰਦੇ ਨੇ ਛੋਲਿਆਂ ਨੂੰ, ਛੋਲੇ ਉਬਾਲ ਕੇ ਤੇ ਸਿਰ 'ਤੇ ਰੱਖ ਲੈਣੀ ਉਹ ਜਿਹੜੀ ਆਪਣੀ ਛਾਬੜੀ ਸੀ, ਤੇ ਉਹ ਹੋਕਾ ਦੇਣਾ ਤੇ ਉਹ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਨਾ। ਤੇ ਨਾਲ ਨਾਲ ਸੇਵਾ ਤੇ ਸਿਮਰਨ, ਇਹ ਉਹਨਾਂ ਨੂੰ ਚੇਟਕ ਲੱਗ ਗਈ ਸੀ। ਜਦੋਂ ਉਹਨਾਂ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ, ਇੱਕ ਦਿਨ ਦਰਸ਼ਨ ਕਰਨ ਗਏ, ਜਦੋਂ ਨੇਤਰਾਂ ਨਾਲ ਨੇਤਰ ਮਿਲੇ, ਮੱਥਾ ਟੇਕਿਆ, ਜਦੋਂ ਸੀਸ ਚੁੱਕਿਆ ਤੇ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਜਿਨ ਕੋ ਨਦਰ ਕਰਮ, ਕਰਮ ਤਿਨ ਕਾਰ, ਨਾਨਕ ਨਦਰੀ ਨਜ਼ਰ ਨਿਹਾਲ ਦੇ ਮਹਾਂਵਾਕ ਅਨੁਸਾਰ ਉਹਨਾਂ ਤੇ ਐਸੀ ਕਿਰਪਾ ਹੋਈ, ਐਸੀ ਨਾਮ ਦੀ ਖੁਮਾਰੀ ਚੜ੍ਹੀ ਕਿ ਉਹਨਾਂ ਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਸ੍ਰੀ ਗੁਰੂ ਰਾਮਦਾਸ ਜੀ ਦੇ ਉਪਦੇਸ਼ਾਂ ਤੇ ਚੱਲਣ ਦਾ ਮਨ ਬਣਾ ਲਿਆ ਅਤੇ ਗੁਰੂ ਘਰ ਦੀ ਸੇਵਾ ਨੂੰ ਸਮਰਪਿਤ ਕਰ ਦਿੱਤਾ। ਇਹ ਉਹ ਸੁਭਾਗਾ ਦਿਹਾੜਾ ਸੀ ਜਦੋਂ ਉਹਨਾਂ ਨਾਲ ਉਹਨਾਂ ਦਾ ਮਿਲਾਪ ਹੁੰਦਾ, ਉਹਨਾਂ ਨੂੰ ਦਰਸ਼ਨ ਹੁੰਦੇ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨਿਮਾਣੇ ਦੇ ਮਾਣ, ਨਿਤਾਣੇ ਦੇ ਤਾਣ, ਨਿਓਟਿਆਂ ਦੀ ਓਟ, ਨਿਆਸੇ ਦੇ ਆਸੇ। ਤੋ ਉਹ ਜਿੱਥੇ ਆਪਣਾ ਗੁਜ਼ਾਰਾ ਕਰਦੇ, ਉੱਥੇ ਨਾਲ ਸੇਵਾ ਵੀ ਕਰਦੇ, ਤੇ ਇਹ ਸਭ ਕੁਝ ਗੁਰੂ ਅਮਰਦਾਸ ਜੀ ਵਰਤਾਰਾ ਸਾਰਾ ਦੇਖਦੇ ਰਹੇ। ਤੇ ਇੱਕ ਦਿਨ ਐਸੀ ਗੱਲ ਹੋਈ ਕਿ ਗੁਰੂ ਅਮਰਦਾਸ ਜੀ ਆਪਣੇ ਧਰਮ ਪਤਨੀ ਬੀਬੀ ਮਨਸਾ ਦੇਵੀ ਨਾਲ ਇਹ ਸਲਾਹ ਮਸ਼ਵਰਾ ਕਰ ਰਹੇ ਸਨ ਕਿ ਜਿਹੜੀ ਬੇਟੀ ਹੈ, ਕਿਉਂਕਿ ਮਾਤਾ ਪਿਤਾ ਨੂੰ ਫਿਕਰ ਹੁੰਦਾ ਹੈ ਕਿ ਬੇਟੀ ਜਵਾਨ ਹੋ ਰਹੀ ਹੈ, ਇਹਦਾ ਹੁਣ ਕਾਰਜ ਕਰੀਏ, ਕਾਰਜ ਰਚਾਈਏ। ਤਾਂ ਬੀਬੀ ਭਾਨੀ ਉਹਨਾਂ ਦੀ ਸੁਪੁੱਤਰੀ ਸੀ। ਉਹਨਾਂ ਨੇ ਆਪਣੀ ਧਰਮ ਪਤਨੀ ਨਾਲ ਸਲਾਹ ਮਸ਼ਵਰਾ ਕਰਦਿਆਂ ਕਿਹਾ ਭਈ ਬੇਟੀ ਹੁਣ ਜਵਾਨ ਹੋ ਰਹੀ ਹੈ। ਤੇ ਬੀਬੀ ਮਨਸਾ ਜੀ ਦੇਵੀ ਜੀ ਕਹਿਣ ਲੱਗੇ ਆਪਣੇ ਪਤੀ ਨੂੰ ਕਿ ਇਹਦੇ ਲਈ ਆਪਾਂ ਕੋਲ ਯੋਗ ਵਰ ਦੇਖੀਏ। ਤੇ ਇੰਨੇ ਨੂੰ ਉਹ ਅੱਗੋਂ ਦੀ ਲੰਘੇ, ਫੇਰੀ ਲਾਉਂਦੇ ਹੋਏ, ਆਵਾਜ਼ ਦਿੰਦੇ ਹੋਏ, ਤੇ ਉਹ ਕਹਿਣ ਲੱਗੇ, ਮਾਤਾ ਜੀ ਦੇ ਮੂੰਹੋਂ ਸੁਭਾਵਿਕ ਨਿਕਲਿਆ, ਮਨਸਾ ਦੇਵੀ ਜੀ ਦੇ, ਗੁਰੂ ਅਮਰਦਾਸ ਜੀ ਦੇ ਘਰੋਂ ਜਿਹੜੇ ਸੀ ਉਹਨਾਂ ਦੇ ਮਹਿਲ, ਉਹ ਕਹਿਣ ਲੱਗੇ ਜੇ ਮੁੰਡਾ ਵਰ ਇੱਦਾਂ ਦਾ ਹੋਵੇ ਤਾਂ ਬਹੁਤ ਚੰਗਾ।
ਤੇ ਸ੍ਰੀ ਗੁਰੂ ਅਮਰਦਾਸ ਜੀ ਜਾਣੀ ਜਾਣ ਸਤਿਗੁਰੂ, ਉਹਨਾਂ ਨੇ ਮੁਖੋਂ ਅਲਾਇਆ, ਫਰਮਾਇਆ, ਉਹ ਕਹਿੰਦੇ ਮਨਸਾ ਦੇਵੀ, ਇਹਦੇ ਵਰਗਾ ਸੰਸਾਰ ਵਿੱਚ ਇਹੀ ਹੈ, ਇਹਦੇ ਵਰਗਾ ਹੋਰ ਕੋਈ ਨਹੀਂ। ਤੋ ਲਿਹਾਜ਼ਾ ਦੋਨਾਂ ਵਿੱਚ ਸਹਿਮਤੀ ਬਣੀ ਆਪਸੀ ਸਲਾਹ ਨਾਲ। ਉਹਨਾਂ ਨੇ ਉਦੋਂ ਹੀ ਪਾਰਖੂ ਅੱਖ ਉਹਨਾਂ ਦੀ ਨੇ ਚੋਣ ਕਰ ਲਈ ਸੀ, ਕਿਉਂਕਿ ਸਮਰੱਥ ਗੁਰੂ ਸਨ, ਕਿ ਇਦੋਂ ਵੱਡਾ ਤੇ ਇਦੋਂ ਵਧੀਆ ਵਰ ਨਹੀਂ ਲੱਭਣਾ। ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ। ਉੱਨੀ ਸਾਲ ਦੀ ਉਮਰ ਵਿੱਚ ਬੀਬੀ ਭਾਨੀ ਜੀ ਦਾ ਜੋ ਵਿਆਹ ਸੀ ਉਹ ਜੇਠਾ ਜੀ ਨਾਲ ਹੋ ਗਿਆ। ਉਦੋਂ ਤੱਕ ਵੀ ਨਾਂ ਜੇਠਾ ਜੀ ਸੀ। ਉਸ ਤੋਂ ਬਾਅਦ ਫਿਰ ਉਹਨਾਂ ਦਾ ਗ੍ਰਹਿਸਤੀ ਜੀਵਨ, ਉਹਨਾਂ ਦੇ ਘਰ ਤਿੰਨ ਸੁਪੁੱਤਰਾਂ ਨੇ ਜਨਮ ਲਿਆ। ਸਭ ਤੋਂ ਵੱਡੇ ਸਨ ਪ੍ਰਿਥੀ ਚੰਦ, ਉਸ ਤੋਂ ਛੋਟੇ ਸਨ ਮਹਾਦੇਵ ਤੇ ਤੀਜੇ ਅਰਜਨ ਦੇਵ, ਜਿਹੜੇ ਬਾਅਦ ਵਿੱਚ ਗੁਰਗੱਦੀ ਤੇ ਸੁਭਾਇਮਾਨ ਹੋਏ ਤੇ ਗੁਰੂ ਅਰਜਨ ਦੇਵ ਜੀ ਬਣੇ, ਜਿਹਨਾਂ ਨੇ ਹਰਿਮੰਦਰ ਸਾਹਿਬ ਦੀ ਰਚਨਾ ਕੀਤੀ। ਇਸ ਤੋਂ ਬਾਅਦ ਇੱਕ ਹੋਰ ਘਟਨਾ ਆਉਂਦੀ ਹੈ। ਜਿਹੜੇ ਇਹ ਦੋਖੀ ਸਨ ਨਾ ਗੁਰੂ ਘਰ ਦੇ, ਉਹ ਇਸ ਤਰ੍ਹਾਂ ਮੁੱਢੋਂ ਹੀ ਚੱਲਦਾ ਰਿਹਾ ਸਿਲਸਿਲਾ, ਇਹ ਦਸਵੇਂ ਪਾਤਸ਼ਾਹ ਤੱਕ ਚੱਲਿਆ। ਇਹ ਸ਼ਾਹਜਹਾਂ ਨੂੰ ਜਦੋਂ ਜਹਾਂ ਜਹਾਂਗੀਰ ਵੇਲੇ, ਸ਼ਾਹ ਸ਼ਾਹਜਹਾਂ ਵੇਲੇ ਵੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੂੰ ਕੈਦ ਕੀਤਾ ਉੱਥੇ, ਉਦੋਂ ਵੀ ਇਹ ਲੂਤੀਆਂ ਲਾਈਆਂ ਇਹਨਾਂ ਨੇ। ਜਿਹੜੇ ਦੋਖੀ ਸਨ ਗੁਰੂ ਘਰ ਦੇ ਵਿੱਚੋਂ ਗੁਰੂ ਨਿੰਦਕ ਹੁੰਦੇ ਨੇ, ਪਰਿਵਾਰ ਚੋਂ ਹੀ ਹੁੰਦੇ ਨੇ, ਜਿਹਨਾਂ ਨੂੰ ਗੱਦੀ ਨਹੀਂ ਮਿਲਦੀ ਜਾਂ ਕੋਈ ਹੋਰ ਉਹਨਾਂ ਦੀਆਂ ਹੁੰਦੀਆਂ ਨੇ ਰੰਜਿਸ਼ਾਂ। ਸੋ ਅਕਬਰ ਦੇ ਕੰਨ ਭਰੇ। ਅਕਬਰ ਬੜਾ ਖੁੱਲ੍ਹ ਦਿਲੇ ਵਿਚਾਰਾਂ ਵਾਲਾ ਬਾਦਸ਼ਾਹ ਹੋਇਆ, ਬੜਾ ਸੁਲ੍ਹਾਕੁਲ, ਪਰ ਉਹਦੇ ਤੇ ਅਸਰ ਤਾਂ ਹੋ ਗਿਆ ਨਾ ਕਿ ਜੀ ਇਹ ਸਿੱਖ ਧਰਮ ਜਿਹੜਾ ਇਸਲਾਮ ਦੇ ਖਿਲਾਫ ਹੈ, ਇਹਦੇ 'ਚ ਇਸਲਾਮ ਦੀ ਤੋਹੀਨ ਕੀਤੀ ਹੈ, ਇਸ ਤਰ੍ਹਾਂ ਦੀਆਂ ਉਲ ਜਲੂਲ ਜਿਹੜੇ ਇਲਜ਼ਾਮਾਤ ਲਾ ਕੇ ਤੇ ਉਹਨਾਂ ਕੋਲ ਸ਼ਿਕਾਇਤ ਭੇਜ ਦਿੱਤੀ। ਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਾਬਲ ਜਾਣਦੇ ਹੋਏ, ਯੋਗ ਜਾਣਦੇ ਹੋਏ ਚੁਣਿਆ ਕਿ ਇਹਨੂੰ ਜੇਠਾ ਜੀ ਨੂੰ। ਉਹਨਾਂ ਨੂੰ ਜੀ ਉਹਨਾਂ ਨੂੰ ਹੁਕਮ ਦਿੱਤਾ ਕਿ ਤੁਸੀਂ delhi ਜਾਓ, ਅਕਬਰ ਬਾਦਸ਼ਾਹ ਨੂੰ ਮਿਲੋ, ਉਹਦੇ ਕੋਲ ਸਿੱਖ ਧਰਮ ਦੇ ਸਿਧਾਂਤ ਤੇ ਜੋ ਸਿੱਖ ਧਰਮ ਦਾ ਬੁਨਿਆਦੀ ਫਲਸਫਾ ਉਹਨੂੰ ਦੱਸ ਕੇ ਆਓ। ਤੇ ਕਹਿੰਦੇ ਨੇ ਕਿ ਗੁਰੂ ਰਾਮਦਾਸ ਜੀ ਹੁਕਮ ਮੰਨ ਕੇ ਬਾਲਕ ਜੇਠਾ ਜੀ ਨੌਜਵਾਨ ਬਣ ਗਏ, ਉਦੋਂ ਤੱਕ ਤਾਂ ਨੌਜਵਾਨ ਹੋ ਗਏ ਸੀ। ਉਹ ਜਦੋਂ ਗਏ, ਉਹਨਾਂ ਨੇ ਅਕਬਰ, ਇੱਕ ਤਾਂ ਅਕਬਰ ਨੂੰ ਵੈਸੇ ਹੀ ਠੰਡ ਪੈ ਗਈ ਉਹਨਾਂ ਦੇ ਦਰਸ਼ਨ ਕਰਕੇ, ਫਿਰ ਉਹਨਾਂ ਨੇ ਜਿਸ ਤਰੀਕੇ ਨਾਲ ਸਿੱਖੀ ਦੀ ਵਿਆਖਿਆ ਕੀਤੀ, ਗੁਰ ਸਿਧਾਂਤਾਂ ਦੀ ਵਿਆਖਿਆ ਕੀਤੀ ਕਿ ਗੁਰਬਾਣੀ ਦਾ ਸੰਦੇਸ਼ ਤਾਂ ਸਰਬ ਸਾਂਝਾ ਹੈ, ਇਹਦੇ ਵਿੱਚ ਅੱਲਾ ਦਾ ਨਾਮ ਵੀ ਆਉਂਦਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਉਹਨੂੰ ਬਾਣੀ ਬੋਲ ਕੇ ਦੱਸੀ। ਉਹਨਾਂ ਨੂੰ ਕਿਹਾ ਚ ਕਰੀਮ ਵੀ ਆਉਂਦਾ, ਰਹੀਮ ਵੀ ਆਉਂਦਾ, ਮੁਹੰਮਦ ਸਾਹਿਬ ਦਾ ਨਾਮ ਵੀ ਆਉਂਦਾ, ਇਹਦੇ ਵਿੱਚ ਰਾਮ ਦਾ ਵੀ ਆਉਂਦਾ, ਇਹ 'ਚ ਕ੍ਰਿਸ਼ਨ ਦਾ ਵੀ ਆਉਂਦਾ। ਇਹ ਤਾਂ ਇਹ ਤਾਂ ਉਪਦੇਸ਼ ਚੌ ਵਰਨਾਂ ਕੋ ਸਾਂਝਾ, ਇਹ ਤਾਂ ਸਾਰੀ ਦੁਨੀਆ ਨੂੰ ਕਲਾਵੇ ਚ ਲੈਣ ਵਾਲੀ ਬਾਣੀ ਹੈ। ਸਿੱਖ ਧਰਮ ਕਿਸੇ ਦੇ ਖਿਲਾਫ ਨਹੀਂ, ਇਹ ਤਾਂ ਸਾਂਝੀਵਾਲਤਾ ਦਾ ਮੁਦਈ ਹੈ। ਤੇ ਅਕਬਰ ਇੰਨਾ ਪ੍ਰਭਾਵਿਤ ਹੋਇਆ ਗੁਰੂ ਸਾਹਿਬ ਦੇ ਵਿੱਚ ਜਿਹੜੇ ਅੱਗੋਂ ਜਾ ਕੇ ਗੁਰੂ ਬਣੇ ਗੁਰੂ ਰਾਮਦਾਸ ਜੀ ਜੇਠਾ ਜੀ ਦੇ ਵਿਚਾਰਾਂ ਤੋਂ, ਕਿ ਉਹਨੇ ਕਿਹਾ ਕਿ ਮੇਰੀ ਤਸੱਲੀ ਹੋ ਗਈ ਹੈ, ਮੇਰੇ ਅੰਦਰ ਮਨ 'ਚ ਕੋਈ ਸ਼ੰਕਾ ਨਹੀਂ ਰਿਹਾ ਹੁਣ, ਸਗੋਂ ਮੇਰੀ ਬੇਨਤੀ ਹੈ, ਉਹਨੇ ਕਿਹਾ ਮੇਰੀ ਬੇਨਤੀ ਹੈ ਕਿ ਮੈਂ ਐਸੇ ਗੁਰੂ ਘਰ ਦੇ ਅਤੇ ਗੁਰੂ ਦੇ ਦਰਸ਼ਨ ਕਰਨ ਆਉਣਾ ਚਾਹੁੰਦਾ। ਕਿ ਗੁਰੂ ਸਾਹਿਬ ਨੇ ਕਿਹਾ ਜਦੋਂ ਮਰਜ਼ੀ ਆਓ। ਥੋੜ੍ਹੇ ਚਿਰ ਬਾਅਦ ਹੀ ਆਪਣੇ ਸੰਗੀ ਸਾਥੀਆਂ ਨਾਲ, ਪਰਿਵਾਰ ਨਾਲ ਅਕਬਰ ਬਾਦਸ਼ਾਹ ਆਪ ਚੱਲ ਕੇ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਨੂੰ ਆਇਆ। ਦਰਸ਼ਨ ਕਰਨ ਦੀ ਇੱਛਾ ਪ੍ਰਗਟ ਕੀਤੀ। ਗੁਰੂ ਸਾਹਿਬ ਨੂੰ ਦੱਸਿਆ ਗਿਆ ਕਿ ਅਕਬਰ ਆਇਆ ਹੈ। ਗੁਰੂ ਸਾਹਿਬ ਨੇ ਫਰਮਾਇਆ, ਪ੍ਰਥਮੇ ਲੰਗਰ ਪਾਛੇ ਸੰਗਤ, ਪਹਿਲਾਂ ਲੰਗਰ 'ਚ ਬੈਠ ਕੇ ਪ੍ਰਸ਼ਾਦਾ ਛਕੋ। ਉਹਨਾਂ ਦਾ ਮਤ ਉਹਨਾਂ ਦਾ ਮਤ ਮਕਸਦ ਸੀ ਕਿ ਇਹਦੇ 'ਚ ਜਿਹੜੀ ਰਾਜਾ ਹੋਣ ਦੀ ਭਾਵਨਾ ਨਾ ਜੇ ਲੈ ਕੇ ਆਇਆ ਮਨ 'ਚ ਕੋਈ ਆਪਣੇ ਵੱਡੇਪਨ ਦੀ, ਕਿਉਂਕਿ ਗੁਰੂ ਘਰ ਤਾਂ ਸਾਰੇ ਬਰਾਬਰ ਨੇ, ਇਸੇ ਕਰਕੇ ਲੰਗਰ ਦੀ ਪ੍ਰਥਾ ਚੋਰੀ ਤੋਰੀ ਤੋਰੀ ਸੀ। ਸਮਾਨਤਾ ਦਾ ਇੱਕ ਜਜ਼ਬਾ ਪੈਦਾ ਕਰਨ ਲਈ, ਭਾਵ ਪੈਦਾ ਕਰਨ ਲਈ ਇੱਕ ਬਹੁਤ ਵੱਡਾ ਗੁਣ ਹੁੰਦਾ ਹੈ ਸਮਾਨਤਾ, ਕਿ ਸਾਰੇ ਮਨੁੱਖ ਸਮਾਨ ਨੇ। ਕੁਦਰਤ ਨੇ ਸਾਰਿਆਂ ਨੂੰ ਇੱਕੋ ਜਿਹਾ ਬਣਾ ਕੇ ਭੇਜਿਆ, ਇੱਕੋ ਜਿਹਾ ਨੈਣ ਨਕਸ਼ ਨੇ, ਇੱਕੋ ਜਿਹਾ ਸਭ ਕੁਝ ਹੈ। ਇਸੇ ਕਰਕੇ ਉਹ ਫਿਰ ਪਹਿਲਾਂ ਲੰਗਰ ਵਿੱਚ ਗਿਆ, ਲੰਗਰ 'ਚ ਬੈਠ ਕੇ ਪ੍ਰਸ਼ਾਦਾ ਛਕਿਆ। ਜਦੋਂ ਦੇਖਿਆ ਇੱਥੇ ਅਮੀਰ ਗਰੀਬ, ਰਾਣਾ ਰਾਓ ਰੰਕ, ਉੱਚਾ ਨੀਵਾਂ, ਬੁੱਢਾ ਬਿਰਧ, ਬੀਬੀਆਂ ਪੁਰਸ਼, ਬੱਚੇ, ਵੱਖ-ਵੱਖ ਜ਼ਾਤਾਂ ਦੇ ਲੋਕ ਸਾਰੇ ਬੈਠ ਕੇ ਇੱਕੋ ਥਾਂ ਲੰਗਰ ਛਕਦੇ ਨੇ, ਇੱਕੋ ਜਿਹਾ ਲੰਗਰ ਸਾਰਿਆਂ ਨੂੰ ਵਰਤਾਇਆ ਜਾਂਦਾ, ਕੋਈ ਭੇਦਭਾਵ ਨਹੀਂ। ਇੱਦੋਂ ਵੱਡੀ ਮਿਸਾਲ ਦੁਨੀਆ 'ਚ ਕਿਤੇ ਹੋ ਹੀ ਨਹੀਂ ਸਕਦੀ। ਅਤੇ ਉਹ ਬਹੁਤ ਪ੍ਰਭਾਵਿਤ ਹੋਇਆ, ਉਹਦਾ ਮਨ ਗਦਗਦ ਹੋ ਗਿਆ। ਉਸ ਤੋਂ ਬਾਅਦ ਫਿਰ ਦਰਸ਼ਨ ਕਰਨ ਜਦੋਂ ਆਇਆ ਅਤੇ ਉਹਨੇ ਪਹਿਲੀ ਬੇਨਤੀ ਇਹ ਕੀਤੀ, ਗੁਰੂ ਸਾਹਿਬ ਮੈਂ ਤਾਂ ਹੋ ਗਿਆ ਨਿਹਾਲ, ਲੰਗਰ ਦੀ ਪ੍ਰਥਾ ਦੇਖ ਕੇ ਮੈਂ ਦੁਨੀਆ ਵਿੱਚ ਇਹੋ ਜਿਹੀ ਕੋਈ ਪ੍ਰਥਾ ਨਹੀਂ ਦੇਖੀ, ਇਹੋ ਜਿਹੀ ਕੋਈ ਕੋਈ ਕੰਸੈਪਟ ਕਿਸੇ ਧਰਮ 'ਚ ਨਹੀਂ ਹੈ। ਮੇਰੀ ਬੇਨਤੀ ਪ੍ਰਵਾਨ ਕਰੋ, ਮੈਂ ਕੁਝ ਜ਼ਮੀਨ ਲੰਗਰ ਦੇ ਨਾਂ ਲਾਉਣੀ ਚਾਹੁੰਦਾ, ਜਗੀਰ। ਇਹ ਮੇਰੀ ਬੇਨਤੀ ਸਮਝ ਲਓ, ਮੇਰੀ ਦਰਖਾਸਤ ਸਮਝੋ, ਮੇਰੀ ਅਰਜ਼ੋਈ ਸਮਝ ਲਓ, ਇਸ ਮੇਰੀ ਅਰਜ਼ੋਈ ਨੂੰ ਪ੍ਰਵਾਨ ਕਰੋ ਤਾਂ ਕਿ ਲੰਗਰ ਦੇ ਵਿੱਚ ਮੇਰੀ ਇਹ ਸੇਵਾ ਪੈਂਦੀ ਰਹੇ। ਅਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਪਤਾ ਕੀ ਜਵਾਬ ਦਿੱਤਾ? ਉਹਨਾਂ ਨੇ ਕਿਹਾ, ਬਾਦਸ਼ਾਹ ਸਲਾਮਤ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀਆਂ ਭਾਵਨਾਵਾਂ ਦੀ ਮੈਂ ਕਦਰ ਕਰਦਾ, ਪਰ ਗੁਰੂ ਕੇ ਲੰਗਰ ਸਰਕਾਰੀ ਜਿਹੜੀਆਂ ਸਹਾਇਤਾਵਾਂ ਨਾਲ ਨਹੀਂ ਚੱਲਦੇ, ਸਰਕਾਰੀ ਮਦਦ ਨਾਲ ਨਹੀਂ ਚੱਲਦੇ। ਗੁਰੂ ਕੇ ਲੰਗਰ ਤਾਂ ਗੁਰੂ ਦੀ ਸੰਗਤ ਹੀ ਚਲਾਉਂਦੀ ਹੈ, ਗੁਰੂ ਆਪ ਹੀ ਚਲਾਉਂਦਾ ਹੈ, ਗੁਰੂ ਆਪ ਹੀ ਵਿੱਚ ਵਸਦਾ ਹੈ, ਆਪ ਸੇਵਾ ਲੈਂਦਾ। ਇਹ ਸੰਗਤਾਂ ਦੀ ਸੇਵਾ ਨਾਲ ਹੀ ਲੰਗਰ ਚੱਲਣੇ ਨੇ, ਚੱਲਦੇ ਰਹਿਣਗੇ ਹਮੇਸ਼ਾ। ਅਤੇ ਫਿਰ ਅਕਬਰ ਵੀ ਕਿਉਂਕਿ ਬਚਨ ਕੱਢ ਚੁੱਕਾ ਸੀ, ਉਹਨੇ ਫਿਰ ਉਹ ਕਈ ਪਿੰਡਾਂ ਦੀ ਜਿਹੜੀ ਜਗੀਰ ਆ ਉਹ ਗੁਰੂ ਸਾਹਿਬ ਦੀ, ਗੁਰੂ ਅਮਰਦਾਸ ਸਾਹਿਬ ਦੀ ਸੁਪੁੱਤਰੀ ਬੀਬੀ ਭਾਨੀ ਜੀ ਦੇ ਨਾਂ ਲਗਾ ਦਿੱਤੀ। ਹੁਣ ਵੀ ਉਹ ਜ਼ਮੀਨ ਉਹਨਾਂ ਦੇ ਨਾਂ ਹੈ।
ਇਸ ਤਰ੍ਹਾਂ ਗੁਰੂ ਸਾਹਿਬ ਨੇ ਅਕਬਰ ਬਾਦਸ਼ਾਹ ਨੂੰ ਦਰਸ਼ਨ ਕਰਵਾਏ। ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਫਿਰ ਇੱਕ ਹੁਕਮ ਹੋਰ ਦਿੱਤਾ। ਇੱਕ ਤਾਂ ਪ੍ਰੀਖਿਆਵਾਂ ਕਈ ਲਈਆਂ, ਐਵੇਂ ਨਹੀਂ ਗੁਰਗੱਦੀ ਮਿਲਦੀ। ਜਿੰਨੀਆਂ ਪ੍ਰੀਖਿਆਵਾਂ ਲਈਆਂ, ਜਿੰਨੇ ਇਮਤਿਹਾਨ ਲਏ, ਜਿੰਨੇ ਕੌਤਕ ਵਰਤਾਏ, ਉਹਨਾਂ ਸਾਰਿਆਂ ਵਿੱਚੋਂ ਉਹ ਸੁਰਖਰੂ ਹੋ ਕੇ ਨਿਕਲੇ। ਉਹ ਥੜੇ ਬਣਾਉਣ ਦੀ ਕਥਾ ਤੁਸੀਂ ਜਾਣਦੇ ਹੋ ਕਿ ਬਾਕੀ ਸਾਰੇ ਜਵਾਬ ਦਿੰਦੇ ਗਏ। ਉਹਨਾਂ ਨੂੰ ਜਿੰਨੀ ਵਾਰੀ ਕਿਹਾ ਥੜਾ ਤਾਂ ਠੀਕ ਬਣਦਾ ਸੀ, ਗੁਰੂ ਸਾਹਿਬ ਕਹਿੰਦੇ ਸੀ ਠੀਕ ਨਹੀਂ, ਇਹ ਢਾਹ ਕੇ ਬਣਾਓ। ਦਾਤੂ ਤੇ ਦਾਸੂ ਉਹ ਕਹਿਣ ਲੱਗੇ ਜੀ ਨਹੀਂ, ਇਹ ਤੋਂ ਹੋਰ ਜ਼ਿਆਦਾ ਨਹੀਂ ਅਸੀਂ ਬਣਾ ਸਕਦੇ। ਗੁਰੂ ਅਮਰਦਾਸ ਜੀ ਇੱਥੇ ਗੁਰੂ ਘਰ 'ਚ ਪ੍ਰਵਾਨ ਹੀ ਉਹ ਜਿਹੜਾ ਆਗਿਆ ਨੂੰ, ਗੁਰੂ ਦੇ ਹੁਕਮ ਨੂੰ ਸੱਤ ਸੱਤ ਕਰਕੇ ਮੰਨਦਾ ਹੈ। ਹੁਕਮ ਮੰਨਣ ਦਾ ਬਹੁਤ ਵੱਡਾ ਮਹੱਤਵ ਹੈ ਸਿੱਖ ਧਰਮ 'ਚ। ਤੇ ਗੁਰੂ ਸਾਹਿਬ ਨੇ ਕਿਹਾ ਠੀਕ ਹੈ, ਹੁਣ ਥੜਾ ਬਣ ਗਿਆ ਠੀਕ। ਇਹ ਤਾਂ ਥੜਾ ਬਣਾਉਣਾ ਤਾਂ ਇੱਕ ਸਿਰਫ ਉਹਨਾਂ ਦੀ ਪ੍ਰੀਖਿਆ ਸੀ, ਇੱਕ ਚੋਜ ਸੀ ਗੁਰੂ ਅਮਰਦਾਸ ਜੀ ਦਾ, ਉਹਨਾਂ ਦੀ ਹੁਕਮ ਮੰਨਣ ਦੀ ਜਿਹੜੀ ਭਾਵਨਾ, ਉਹਦਾ ਇੱਕ ਇਹ ਸਮਝੋ ਪ੍ਰੀਖਿਆ ਸੀ ਜਿਹਦੇ ਵਿੱਚੋਂ ਪਾਸ ਹੋਏ। ਫਿਰ ਉਹਨਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਜਾਓ, ਜਾ ਕੇ ਇੱਕ ਨਗਰ ਵਸਾਓ amritsar, ਜਿਹਦਾ ਹੁਣ ਨਾਂ amritsar ਹੈ। ਇੱਥੇ ਤਿੰਨ ਪਿੰਡ ਸਨ, ਤੁੰਗ, ਸੁਲਤਾਨਵਿੰਡ ਅਤੇ ਗੁਮਟਾਲਾ। ਉਹਦੇ ਚੌਧਰੀਆਂ ਦੀ ਜ਼ਮੀਨ ਸੀ। ਉਹਨਾਂ ਦੇ ਨਾਲ ਜੇਠਾ ਜੀ ਨੇ ਗੱਲਬਾਤ ਕੀਤੀ, ਉਹਨਾਂ ਨੂੰ ਕਿਹਾ ਵੀ ਅਸੀਂ ਜ਼ਮੀਨ ਤੁਹਾਡੇ ਤੋਂ ਲੈਣੀ ਚਾਹੁੰਦੇ ਹਾਂ, ਇੱਥੇ ਨਗਰ ਵਸਾਉਣਾ ਚਾਹੁੰਦੇ ਹਾਂ, ਗੁਰੂ ਅਮਰਦਾਸ ਜੀ ਦਾ ਹੁਕਮ ਹੈ ਕਿ ਤੁਸੀਂ ਦੱਸੋ ਕਿੰਨੀ ਮਾਇਆ ਚਾਹੀਦੀ ਹੈ। ਉਹਨਾਂ ਨੇ ਕਿਹਾ ਜੀ ਮਾਇਆ ਵੀ ਗੁਰੂ ਦੀ ਦਿੱਤੀ ਹੋਈ ਹੈ, ਜੋ ਜਾਇਜ਼ ਦੀ ਮਾਇਆ ਉਹ ਤਾਂ ਕਹਿੰਦੇ ਵੈਸੇ ਹੀ ਦੇ ਰਹੇ ਸੀ, ਪਰ ਗੁਰੂ ਅਮਰਦਾਸ ਜੀ ਦੇ ਹੁਕਮਾਂ ਤਹਿਤ ਜੇਠਾ ਜੀ ਨੇ ਉਹਨਾਂ ਨੂੰ ਵਾਜਬ ਕੀਮਤ ਦੇ ਕੇ ਉਹ ਜ਼ਮੀਨ ਖਰੀਦੀ ਅਤੇ ਉੱਥੇ ਫਿਰ ਇੱਕ ਸਰੋਵਰ ਦਾ ਨਿਰਮਾਣ ਸ਼ੁਰੂ ਕਰਾਇਆ। ਸਭ ਤੋਂ ਪਹਿਲਾਂ ਉੱਥੇ ਥੋੜ੍ਹੀ ਜਲ ਦੀ ਛੱਪੜੀ ਜਿਹੀ ਹੁੰਦੀ ਸੀ, ਉੱਥੋਂ ਉਦੋਂ ਬਾਅਦ ਅੰਮ੍ਰਿਤ ਸਰੋਵਰ ਸਦ ਭਰਿਆ। ਉੱਥੇ ਅੰਮ੍ਰਿਤ ਸਰੋਵਰ ਜਿਹੜਾ ਉਹ ਸਭ ਤੋਂ ਪਹਿਲਾਂ ਸਰੋਵਰ ਬਣਿਆ। ਉਸ ਤੋਂ ਬਾਅਦ ਉੱਥੇ ਹਰਿਮੰਦਰ ਸਾਹਿਬ ਜਿਹੜੀ ਸਥਾਪਨਾ ਰਚਨਾ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ, ਉਹਨਾਂ ਦੇ ਸੁਪੁੱਤਰ ਨੇ, ਜਦੋਂ ਉਹਨਾਂ ਨੇ ਗੱਦੀ ਸੰਭਾਲੀ ਹੈ। ਫਿਰ ਗੁਰੂ ਸਾਹਿਬ ਨੇ ਉੱਥੇ ਸ਼ਹਿਰ ਵਸਾਇਆ। ਸ਼ਹਿਰ ਵਸਾਇਆ, ਦੇਖੋ ਕਿੱਡੀ ਦੂਰ ਦ੍ਰਿਸ਼ਟੀ ਹੈ। ਗੁਰੂ ਰਾਮਦਾਸ ਜੀ ਮਹਾਰਾਜ ਨੇ ਕਈ ਪ੍ਰਕਾਰ ਦੇ ਕਿੱਤਾਕਾਰ, ਹਰ ਕਿਸਮ ਦੇ, ਸੋਨੇ ਦਾ ਕੰਮ ਕਰਨ ਵਾਲੇ, ਲੋਹੇ ਦਾ ਕੰਮ ਕਰਨ ਵਾਲੇ, ਵਪਾਰ ਕਰਨ ਵਾਲੇ, ਕੱਪੜਾ ਬੁਣਨ ਵਾਲੇ, ਹਟਵਾਣੀਏ ਅਤੇ ਵਪਾਰੀ ਅਤੇ ਤਜਾਰਤ ਕਰਨ ਵਾਲੇ ਅਤੇ ਯਾਨੀ ਕਿ ਹਰ ਕਿਸਮ ਦਾ ਕੰਮ ਕਰਨ ਵਾਲੇ ਕਾਰੀਗਰ ਜਿਹੜੇ ਸੀ, ਉਹ ਚੁਣ ਚੁਣ ਕੇ ਲਿਆਂਦੇ ਤੇ ਉਹਨਾਂ ਨੂੰ ਉੱਥੇ ਵਸਾਇਆ, ਉਹਨਾਂ ਦੀ ਮਾਲੀ ਮਦਦ ਵੀ ਕੀਤੀ। ਉਹ ਸੀ ਕਿ ਇਹ ਸ਼ਹਿਰ ਪ੍ਰਫੁੱਲਤ ਹੋਵੇ। ਉਹਦਾ ਨਾਂ ਫਿਰ ਗੁਰੂ ਅਰਜਨ ਦੇਵ ਜੀ ਨੇ ਚੱਕ ਰਾਮਦਾਸਪੁਰ ਰੱਖਿਆ, ਜਿਹਨੂੰ ਬਾਅਦ ਵਿੱਚ ਫਿਰ ਬਦਲਦਾ ਬਦਲਦਾ ਹੁਣ ਮੌਜੂਦਾ ਨਾਂ ਜਿਹੜਾ ਸ਼੍ਰੀ amritsar ਸਾਹਿਬ ਹੈ, ਕਿਉਂਕਿ ਉੱਥੇ ਅੰਮ੍ਰਿਤ ਸਰੋਵਰ ਹੈ। ਇਸ ਤਰ੍ਹਾਂ ਗੁਰੂ ਸਾਹਿਬ ਕੌਤਕ ਵਰਤਾਉਂਦੇ ਰਹੇ, ਆਪਣੀ ਸੇਵਾ ਕਰਦੇ ਰਹੇ ਔਰ ਫਿਰ ਆਪਣਾ ਚਲਾਣਾ, ਕਿਉਂਕਿ ਭਾਣੇ ਅੰਦਰ ਸਭ ਕੁਝ ਫਿਰ ਨਜ਼ਦੀਕ ਜਾਣਦੇ ਹੋਏ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਮਨ ਬਣਾਇਆ ਕਿ ਹੁਣ ਸਮਾਂ ਆ ਗਿਆ, ਗੱਦੀ ਜਿਹੜੀ ਹੈ ਉਹ ਯੋਗ ਜਾਣਦੇ ਹੋਏ ਯੋਗਤਾ ਦੇ ਆਧਾਰ 'ਤੇ ਜੇਠਾ ਜੀ ਨੂੰ ਦੇ ਦਿੱਤੀ ਜਾਵੇ। ਲਿਹਾਜ਼ਾ ਪਹਿਲੀ ਸਤੰਬਰ ਪੰਦਰਾਂ ਸੌ ਚੁਹੱਤਰ ਨੂੰ ਪੰਜ ਪੈਸੇ ਤੇ ਨਾਰੀਅਲ ਰੱਖ ਕੇ ਗੁਰੂ ਅਮਰਦਾਸ ਜੀ ਨੇ ਆਪ ਜੋ ਚਲੀ ਆਉਂਦੀ ਸੀ ਮਰਯਾਦਾ ਉਹਦੇ ਮੁਤਾਬਕ ਮੱਥਾ ਟੇਕਿਆ ਤੇ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਜਿਹੜੇ ਕਿ ਤਿਲਕ ਲਾਉਣ ਦੀ ਛੇਆਂ ਗੁਰੂਆਂ ਤੱਕ ਤਿਲਕ ਦਿੰਦੇ ਰਹੇ ਗੁਰਗੱਦੀ ਦਾ, ਉਹਨਾਂ ਨੇ ਤਿਲਕ ਲਾਇਆ। ਇਸ ਤਰ੍ਹਾਂ ਫਿਰ ਜੇਠਾ ਜੀ ਨੂੰ ਗੱਦੀ 'ਤੇ ਸੁਭਾਇਮਾਨ ਕਰਕੇ ਉਹਨਾਂ ਦਾ ਨਾਂ ਗੁਰੂ ਰਾਮਦਾਸ ਰੱਖਿਆ ਗਿਆ। ਉਸ ਦਿਨ ਤੋਂ ਉਹਨਾਂ ਦਾ ਨਾਂ ਗੁਰੂ ਰਾਮਦਾਸ ਜਿਹੜਾ ਸੀ ਉਹ ਰੱਖ ਦਿੱਤਾ ਗਿਆ। ਗੁਰੂ ਰਾਮਦਾਸ ਜੀ ਨੇ ਗੁਰਗੱਦੀ ਸੰਭਾਲੀ, ਪੰਦਰਾਂ ਸੌ ਚੁਹੱਤਰ ਦੀ ਗੱਲ ਹੈ। ਗੁਰਗੱਦੀ ਸੰਭਾਲੀ ਤੇ ਉਸ ਤੋਂ ਅਗਲੇ ਦਿਨ ਹੀ ਅੰਤਰਜਾਮੀ ਸਤਿਗੁਰੂ ਗੁਰੂ ਅਮਰਦਾਸ ਜੀ ਦੋ ਸਤੰਬਰ ਪੰਦਰਾਂ ਸੌ ਚੁਹੱਤਰ ਨੂੰ ਬ੍ਰਹਮਲੀਨ ਹੋ ਗਏ, ਇਸ ਸੰਸਾਰ ਤੋਂ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ। ਹੁਣ ਗੱਲ ਕਰੀਏ ਗੁਰੂ ਸਾਹਿਬ ਦੀ ਸ਼ਖਸੀਅਤ ਦੀ। ਇੱਕ ਤਾਂ ਮੈਂ ਦੱਸਿਆ ਕਿ ਉਹਨਾਂ ਨੇ ਕਾਰੀਗਰ ਲਿਆਂਦੇ, ਨਗਰ ਵਸਾਇਆ। ਇੱਕ ਉਹਨਾਂ 'ਚ ਨਿਮਰਤਾ, ਨਿਮਰਤਾ ਦੇ ਪੁੰਜ ਸਨ, ਇੰਨੀ ਵੱਡੀ ਨਿਮਰਤਾ। ਗੁਰੂ ਨਾਨਕ ਦੇਵ ਜੀ ਦੇ ਤੁਸੀਂ ਜਾਣਦੇ ਹੋ ਦੋ ਸੁਪੁੱਤਰ ਸਨ, ਵੱਡੇ ਸਨ ਸ਼੍ਰੀ ਚੰਦ ਜੀ, ਜਿਨ੍ਹਾਂ ਨੇ ਉਦਾਸੀ ਮਤ ਚਲਾਇਆ, ਉਦਾਸੀ ਸੰਪਰਦਾ ਚਲਾਈ ਔਰ ਉਹ ਬੜੇ ਪੂਰਨ ਪੁਰਖ ਸਨ, ਬੜੀਆਂ ਰਿੱਧੀਆਂ ਸਿੱਧੀਆਂ ਦੇ ਮਾਲਕ ਸਨ। ਤੇ ਲਖਮੀ ਚੰਦ ਜੀ ਜਿਹੜੇ ਸਨ ਉਹ ਤਾਂ ਸਣ ਦੇਹੀ ਕੌਤਕ ਵਰਤਿਆ ਸੀ, ਉਹ ਸੱਚਖੰਡ ਚਲੇ ਗਏ ਸਨ। ਤੇ ਉਹਨਾਂ ਉਹਨਾਂ ਦੀ ਬੇਟੇ ਧਰਮਚੰਦ ਨੂੰ ਇਹਨਾਂ ਨੇ ਬਾਬਾ ਸ੍ਰੀ ਚੰਦ ਜੀ ਨੇ ਲੰਮੀ ਬਾਂਹ ਕਰਕੇ, ਉਹ ਘੋੜੇ 'ਤੇ ਜਾ ਰਹੇ ਸਨ ਪਰਿਵਾਰ ਸਮੇਤ, ਉਹਨੂੰ ਉਹਨੂੰ ਥੱਲੇ ਲੈ ਆਂਦਾ ਸੀ ਤਾਂ ਕਿ ਬੰਸ ਚੱਲਦੀ ਰਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ। ਉਹ ਬੰਸ ਅੱਜ ਵੀ ਚੱਲਦੀ ਹੈ। ਸਤਾਰ੍ਹਵੀਂ ਪੀੜ੍ਹੀ ਬਾਬਾ ਸਰਬਜੋਤ ਸਿੰਘ ਬੇਦੀ ਮਨਸੂਰਾਂ ਵਾਲੇ ਉਸ ਅੰਸ਼ ਬੰਸ ਚੋਂ ਹਾਲੇ ਸੇਵਾ ਨਿਭਾ ਰਹੇ ਨੇ। ਇਸ ਤਰ੍ਹਾਂ ਹੋਰ ਵੀ ਗੁਰੂ ਸਾਹਿਬ ਦਾ ਪਰਿਵਾਰ ਵਡਾਲੇ ਵੀ ਵਸਦਾ ਹੈ, ਡੇਰਾ ਬਾਬਾ ਨਾਨਕ ਵੀ ਵਸਦਾ, ਬੇਦੀਆਂ ਦਾ ਬੰਸ ਜਿਹੜਾ ਇਹ ਬੇਦੀ ਸਨ। ਤੇ ਗੁਰੂ ਰਾਮਦਾਸ ਜੀ ਤੋਂ ਸੋਢੀ ਕੁਲ ਕੋਲ ਗੁਰਗੱਦੀ ਆ ਗਈ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਪੂਰਨ ਤਾਲ ਖਟਾਇਆ amritsar ਵਿੱਚ ਜੋਤ ਜਗਾਵੇ। ਇਹ ਤੁਕ ਆਉਂਦੀ ਹੈ ਬਾਣੀ ਦੀ। ਇਸ ਤਰ੍ਹਾਂ ਸੋਢੀਆਂ ਦੀ ਗੱਦੀ ਫਿਰ ਚੱਲੀ ਹੈ ਦਸਵੇਂ ਪਾਤਸ਼ਾਹ ਤੱਕ। ਸਾਰੇ ਪਹਿਲਾਂ ਬੇਦੀ ਸਨ, ਫਿਰ ਗੁਰੂ ਅੰਗਦ ਦੇਵ ਜੀ ਤ੍ਰੇਹਨ ਸਨ, ਫਿਰ ਗੁਰੂ ਅਮਰਦਾਸ ਜੀ ਭੱਲੇ ਸਨ ਤੇ ਫਿਰ ਅੱਗੇ ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ, ਫਿਰ ਸੋਢੀਆਂ ਦੀ ਪੀੜ੍ਹੀ ਚੱਲਦੀ ਰਹੀ ਹੈ। ਇਸ ਤਰ੍ਹਾਂ ਇੱਕ ਨਿਮਰਤਾ ਦੀ ਫਿਰ ਉਹ ਜਿਹੜੇ ਬਾਬਾ ਸ੍ਰੀ ਚੰਦ ਜੀ ਸਨ, ਉਹ ਗੱਦੀ ਨਾ ਮਿਲਣ ਕਰਕੇ ਗੁਰੂ ਘਰ ਨਾਲ ਕੋਈ ਉਹਨਾਂ ਨੇ ਵਾਸਤਾ ਨਹੀਂ ਸੀ ਰੱਖਿਆ। ਇੱਕ ਵਾਰੀ ਉਹਦੇ ਮਨ 'ਚ ਆਇਆ ਕਿ ਬੜੀ ਵਡਿਆਈ ਸੁਣੀ ਹੈ ਨਿਮਰਤਾ ਦੀ ਤੇ ਬੜਾ ਜਸ ਸੁਣਿਆ ਗੁਰੂ ਰਾਮਦਾਸ ਜੀ ਦਾ। ਉਦੋਂ ਗੁਰੂ ਰਾਮਦਾਸ ਜੀ ਗੱਦੀ 'ਤੇ ਸੁਭਾਇਮਾਨ ਸਨ, ਕਿਉਂ ਨਾ ਇੱਕ ਵਾਰੀ ਉਹਨਾਂ ਦੇ ਦਰਸ਼ਨ ਕਰਨ ਚੱਲੀਏ। ਉਹ ਦਰਸ਼ਨ ਕਰਨ ਆਏ ਆਪਣੇ ਸਥਾਨ ਤੋਂ ਚੱਲਦੇ ਯਾਤਰਾ ਕਰਦੇ, ਤੇ ਜਦੋਂ ਗੁਰੂ ਰਾਮਦਾਸ ਜੀ ਨੂੰ ਪਤਾ ਲੱਗਾ, ਉਹਨਾਂ ਨੇ ਅੱਗੋਂ ਹੋ ਕੇ ਬੜਾ ਸ਼ਾਨਦਾਰ ਸਵਾਗਤ ਕੀਤਾ, ਬੜੀ ਨਿਮਰਤਾ ਨਾਲ ਉਹਨਾਂ ਨੂੰ ਜੀਵਾਂ ਆਖਿਆ, ਆਪ ਲੈ ਕੇ ਆਏ, ਉਹਨਾਂ ਦੀ ਸੇਵਾ ਕੀਤੀ, ਜਲ ਪਾਣੀ ਛਕਾਇਆ, ਟਹਿਲ ਪਾਣੀ ਵਿਚਾਰਾਂ ਹੋਈਆਂ। ਤੇ ਉਸ ਤੋਂ ਬਾਅਦ ਦੇਖੋ ਰਮਜ਼ ਦੀਆਂ ਗੱਲਾਂ ਹੁੰਦੀਆਂ ਨੇ। ਪੁੱਛਣ ਲੱਗੇ ਬਾਬਾ ਸ੍ਰੀ ਚੰਦ ਜੀ, ਕੀਤੀ ਤਾਂ ਉਹਨਾਂ ਨੇ ਤੰਜ਼ ਹੀ, ਆਇਰੋਨਿਕਲੀ ਪੁੱਛਿਆ, ਕਹਿੰਦੇ ਵੀ ਦਾੜਾ ਬੜਾ ਲੰਮਾ ਸੀ ਗੁਰੂ ਰਾਮਦਾਸ ਸੋਢੀ ਸੁਲਤਾਨ ਦਾ, ਬੜਾ ਲੰਬਾ ਦਾੜਾ ਸੀ। ਉਹ ਕਹਿੰਦੇ ਇੰਨਾ ਲੰਮਾ ਦਾੜਾ ਕਾਹਦੇ ਲਈ ਵਧਾਇਆ ਹੈ? ਤੇ ਕਹਿੰਦੇ ਨੇ ਨਿਮਰਤਾ ਦੇ ਇੰਨੇ ਵੱਡੇ ਪੁੰਜ, ਗੁਰੂ ਰਾਮਦਾਸ ਜੀ ਆਪਣੇ ਉਸ ਦਾੜੇ ਨੂੰ ਅੱਗਿਓਂ ਫੜ ਕੇ ਤੇ ਬਾਬਾ ਸ੍ਰੀ ਚੰਦ ਦੇ ਚਰਨ ਇਹਦਾ ਸਾਫ਼ ਕਰਨ ਲੱਗ ਪਏ। ਕਹਿੰਦੇ ਆਪ ਵਰਗੇ ਪੂਰਨ ਮਹਾਂਪੁਰਖਾਂ ਦੇ ਚਰਨ ਝਾੜਨ ਲਈ ਇਹ ਸਤਿਗੁਰੂ ਨੇ ਇੰਨਾ ਲੰਮਾ ਦਾੜਾ ਬਖਸ਼ਿਆ। ਤੇ ਕਹਿੰਦੇ ਨੇ ਉਸ ਵੇਲੇ ਵੈਰਾਗ 'ਚ ਆ ਗਏ, ਬੜੀਆਂ ਅਸੀਸਾਂ ਦਿੱਤੀਆਂ, ਉਹਨਾਂ ਨੂੰ ਗਲੇ ਨਾਲ ਲਾ ਲਿਆ ਤੇ ਇਹ ਆਖਿਆ ਵੈਰਾਗ ਦੀ ਅਵਸਥਾ ਵਿੱਚ, ਇਹੋ ਹੀ ਤਾਂ ਗੁਣ ਸੀ ਤੁਹਾਡੇ 'ਚ ਜਿਹਦੇ ਕਰਕੇ ਗੱਦੀ ਤੁਹਾਨੂੰ ਪ੍ਰਾਪਤ ਹੋਈ ਹੈ ਤੇ ਤੁਸੀਂ ਇਸ ਗੱਦੀ ਦੇ ਹੱਕਦਾਰ ਹੋ। ਫਿਰ ਕਾਫੀ ਦਿਨ ਉੱਥੇ ਰਹੇ, ਉਹਨਾਂ ਦੀ ਟਹਿਲ ਪਾਣੀ ਗੁਰੂ ਰਾਮਦਾਸ ਜੀ ਆਪ ਕਰਦੇ ਰਹੇ ਤੇ ਜਿੱਦਣ ਰਵਾਨਾ ਹੋਣਾ ਸੀ ਬੜੇ ਵੈਰਾਗਮਈ ਅਵਸਥਾ ਵਿੱਚ ਉਹਨਾਂ ਨੂੰ ਭੇਟਾਵਾਂ ਦੇ ਕੇ ਉਹਨਾਂ 'ਤੇ ਚਰਨਾਂ 'ਤੇ ਮਸਤਕ ਨਿਵਾ ਕੇ ਬੜੇ ਅਦਬ ਨਾਲ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਸਨ ਤੇ ਗੁਰੂ ਅੰਸ਼ ਸਨ, ਉਹਨਾਂ ਨੂੰ ਉਹਨਾਂ ਨੇ ਰਵਾਨਾ ਕੀਤਾ ਆਪਣੇ ਅਸਥਾਨ ਲਈ। ਗੁਰੂ ਰਾਮਦਾਸ ਜੀ ਦੀ ਇੱਕ ਹੋਰ ਬਹੁਤ ਵੱਡੀ ਦੇਣ ਹੈ, ਜਿਹੜਾ ਆਨੰਦ ਵਿਆਹ ਦੀ ਰਸਮ ਹੈ ਨਾ, ਆਨੰਦ ਕਾਰਜ ਦੀ, ਇਹ ਗੁਰੂ ਰਾਮਦਾਸ ਜੀ ਨੇ ਸ਼ੁਰੂ ਕੀਤੀ ਹੈ। ਪਹਿਲਾਂ ਸਿੱਖ ਧਰਮ ਵਿੱਚ ਬੇਦੀ ਨਾਲ ਹੀ ਵਿਆਹ ਹੁੰਦੇ ਸਨ। ਗੁਰੂ ਨਾਨਕ ਦੇਵ ਜੀ ਦਾ ਜਿਹੜਾ ਵਿਆਹ ਹੋਇਆ ਸੀ ਉਹ ਮੂਲ ਮੰਤਰ ਦੇ ਦੁਆਲੇ ਹੋਇਆ ਸੀ, ਉਹ ਵੀ ਬੇਦੀ ਨਾਲ ਨਹੀਂ ਸੀ ਹੋਇਆ, ਗੁਰਮਰਿਆਦਾ ਮੁਤਾਬਕ ਹੋਇਆ ਸੀ।
ਬਟਾਲੇ ਵਿੱਚ। ਗੁਰੂ ਰਾਮਦਾਸ ਜੀ ਨੇ ਚਾਰ ਲਾਵਾਂ ਦਾ ਉਚਾਰਨ ਕੀਤਾ। ਚਾਰ ਲਾਵਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਦਰਜ ਨੇ। ਉਸ ਤੋਂ ਪਹਿਲਾਂ ਇੱਕ ਸ਼ਬਦ ਪੜ੍ਹਿਆ ਜਾਂਦਾ, ਕੀਤਾ ਲੋੜੀਏ ਕੰਮ ਸੋ ਹਰਿ ਪੈ ਆਖੀਏ, ਕਾਜ ਦੇਵੇ ਕਾਜ ਦੇ ਸਵਾਰ ਸਤਿਗੁਰ ਸਸਾਖੀਏ, ਸੰਤਾਂ ਸੰਗ ਦਾਨ ਅੰਮ੍ਰਿਤ ਚਾਖੀਏ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਏ, ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਏ। ਇਹ ਸ਼ਬਦ ਤੋਂ ਬਾਅਦ ਫਿਰ ਚਾਰ ਲਾਵਾਂ ਦਾ ਕੀਰਤਨ ਹੁੰਦਾ, ਪਾਠ ਹੁੰਦਾ, ਫਿਰ ਕੀਰਤਨ ਹੁੰਦਾ, ਉਸ ਤੋਂ ਬਾਅਦ ਪਰਿਕਰਮਾ ਕਰਕੇ ਵਿਆਹ ਕਾਰਜ ਸੰਪੂਰਨ ਹੁੰਦਾ। ਇਹ ਜਿਹੜੀ ਲਾਵਾਂ ਦੀ ਇੱਕ ਬਹੁਤ ਵੱਡੀ ਦੇਣ ਹੈ। ਲਾਵਾਂ ਇੱਕ ਚਾਅਮਈ ਸੰਗੀਤ ਹੈ, ਇੱਕ ਉਮਾਹ ਪੈਦਾ ਕਰਨ ਵਾਲਾ ਸੰਗੀਤ ਹੈ, ਖੁਸ਼ੀਆਂ ਤੇ ਖੇੜੇ ਬਖਸ਼ਣ ਵਾਲਾ ਆਨੰਦਮਈ ਸੰਗੀਤ। ਇਹ ਵਿਧਾ ਗੁਰੂ ਰਾਮਦਾਸ ਜੀ ਨੇ ਸਿੱਖ ਸੰਗਤਾਂ ਦੀ ਪੰਥ ਦੀ ਝੋਲੀ ਪਾਈ ਹੈ। ਹੁਣ ਗੱਲ ਕਰੀਏ ਬਾਣੀ ਰਚਨਾ ਦੀ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਛੇ ਸੌ ਅਠੱਤੀ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਨੇ, ਜਿਹੜੇ ਤੀਹ ਰਾਗਾਂ ਵਿੱਚ ਨੇ। ਗੁਰੂ ਰਾਮਦਾਸ ਜੀ ਦੀ ਭਾਰਤੀ ਸ਼ਾਸਤਰੀ ਸੰਗੀਤ ਨੂੰ ਤੇ ਗੁਰਮਤਿ ਸੰਗੀਤ ਨੂੰ ਇੱਕ ਬਹੁਤ ਲਾਸਾਨੀ ਤੇ ਵੱਡੀ ਵਿਲੱਖਣ ਦੇਣ ਹੈ, ਜਿਹਦੀ ਮਿਸਾਲ ਹਿੰਦੁਸਤਾਨ ਦੇ ਮਿਊਜ਼ਿਕ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ, ਚਾਹੇ ਉਹ ਸਾਊਥ ਹੈ ਚਾਹੇ ਨਾਰਥ ਹੈ, ਕਿਤੇ ਵੀ ਨਹੀਂ ਮਿਲਦੀ। ਉਹ ਸਿਰਫ ਗੁਰੂ ਰਾਮਦਾਸ ਜੀ ਦੀ ਬਹੁਤ ਵੱਡੀ ਦੇਣ ਹੈ। ਪੜਤਾਲ ਗਾਇਕੀ, ਪੜਤਾਲ ਗਾਇਕੀ ਹੁੰਦੀ ਪਰਤ ਤਾਲ, ਯਾਨੀ ਤਾਲ ਬਦਲ ਬਦਲ ਕੇ। ਪਹਿਲਾ ਸ਼ਬਦ ਜੇ ਜਿਹਦੇ ਛੇ ਤੁਕਾਂ ਨੇ, ਪਹਿਲੀਆਂ ਦੋ ਤੁਕਾਂ ਕਿਸੇ ਹੋਰ ਤਾਲ ਵਿੱਚ, ਫਿਰ ਹੋਰ ਤਾਲ 'ਚ, ਫਿਰ ਹੋਰ ਤਾਲ 'ਚ, ਫਿਰ ਹੋਰ ਤਾਲ 'ਚ, ਆਖਰ ਵਿੱਚ ਫਿਰ ਜਿਸ ਤਾਲ ਵਿੱਚ ਸ਼ੁਰੂ ਹੁੰਦਾ ਉਸੇ ਵਿੱਚ ਸਮਾਪਤੀ ਹੁੰਦੀ ਹੈ। ਗੁਰੂ ਰਾਮਦਾਸ ਜੀ ਨੇ ਸਭ ਤੋਂ ਵੱਧ ਪੜਤਾਲਾਂ ਹੋਰ ਗੁਰੂ ਸਾਹਿਬਾਨ ਨੇ ਵੀ ਉਚਾਰਨ ਕੀਤੀਆਂ। ਗੁਰੂ ਰਾਮਦਾਸ ਜੀ ਦੀਆਂ ਉਚਾਰੀਆਂ ਉੱਨੀ ਵਾਰਾਂ ਗੁਰੂ ਗ੍ਰੰਥ ਸਾਹਿਬ 'ਚ ਦਰਜ ਨੇ, ਜਿਹੜੀਆਂ ਆਮ ਤੌਰ 'ਤੇ ਕਾਨੜਾ ਰਾਗ, ਸਾਰੰਗ ਰਾਗ, ਪ੍ਰਭਾਤੀ ਰਾਗ, ਨਟ ਨਾਰਾਇਣ ਆਦਿ ਰਾਗਾਂ ਵਿੱਚ ਉਚਾਰਨ ਕੀਤੀਆਂ ਹੋਈਆਂ ਨੇ। ਸੋ ਇਹ ਹੈ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਜੀਵਨ, ਆਦਰਸ਼ਕ ਜੀਵਨ, ਪਰਉਪਕਾਰੀ ਜੀਵਨ, ਦੁਨੀਆ ਨੂੰ ਇੱਕ ਨਵਾਂ ਚਾਨਣ ਵਾਲਾ ਜੀਵਨ। ਇਸੇ ਕਰਕੇ ਭੱਟਾਂ ਨੇ ਗੁਰੂ ਸਾਹਿਬ ਦੀ ਬਹੁਤ ਉਸਤਤ ਕੀਤੀ ਹੈ। ਆਪਾਂ ਵੀ ਇਸ ਐਪੀਸੋਡ ਨੂੰ ਸ਼ਰਧਾ ਭਿੱਜੇ ਇਹਨਾਂ ਗੁਰਵਾਕਾਂ ਨਾਲ ਅੰਜਾਮ ਤੱਕ ਪਹੁੰਚਾਉਂਦੇ ਹਾਂ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੇ ਬਿਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਧ ਦਾਰਾ ਸੁ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲਨ ਜਮਤਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਇਹ ਕੀਰਤ ਭੱਟ ਹੋਇਆ, ਗਿਆਰਾਂ ਭੱਟ ਜਿਹੜੇ ਨੇ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦਰਜ ਹੈ। ਕੀਰਤ ਭੱਟ, ਇੱਕ ਅਰਦਾਸ ਭਾਟ ਕੀਰਤ ਕੀ, ਕਿਹੜੀ ਅਰਦਾਸ? ਗੁਰੂ ਰਾਮਦਾਸ ਰਾਖੋ ਸਰਨਾਈ।
ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ, ਤੈ ਹਰ ਪਰਮ ਪਦ ਪਾਇਓ। ਇਹਨਾਂ ਅਕੀਦਤ ਭਿੱਜੇ ਲਫ਼ਜ਼ਾਂ ਨਾਲ ਗੁਰੂ ਸਾਹਿਬ ਦੀ ਯਾਦ ਵਿੱਚ ਨਤਮਸਤਕ ਹੁੰਦੇ ਹੋਏ ਇਸ ਐਪੀਸੋਡ ਨੂੰ ਸਮਾਪਤ ਕਰਨ ਦੀ ਆਗਿਆ ਮੰਗਦੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।